ਬਹੁਤ ਹੀ ਸਤਿਕਾਰਯੋਗ ਸਾਥੀਓ, ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ ਦੀਆਂ ਅੱਜ ਦੋ ਮੀਟਿੰਗਾਂ ਹੋਈਆਂ ਸਰਕਾਰ ਨਾਲ, ਇੱਕ ਆਪਣੇ ਪ੍ਰਮੁੱਖ ਸਕੱਤਰ ਸੀਐਮ ਨਾਲ ਤੇ ਅਤੇ ਇੱਕ ਆਪਣੀ ਸਿੱਖਿਆ ਮੰਤਰੀ ਅਤੇ ਸਿੱਖਿਆ ਸਕੱਤਰ ਨਾਲ। ਜਿਹੜੀ ਹੁਣ ਸਿੱਖਿਆ ਸਕੱਤਰ ਨਾਲ ਮੀਟਿੰਗ ਹੋਈ ਹੈ, ਉਹਦੇ ਬਾਰੇ ਥੋੜ੍ਹਾ ਵੇਰਵਾ ਦੱਸਣਾ ਚਾਹਾਂਗੇ। ਖਾਸ ਤੌਰ ਤੇ ਸਾਡੇ ਵੱਲੋਂ ਜ਼ੋਰ ਦਿੱਤਾ ਗਿਆ ਕਿ ਜਿਹੜੀ ਡੀਏ ਦੀ ਫਾਈਲ ਆਪਣੀ ਐਫਡੀ ਦੇ ਵਿੱਚ ਪਈ ਹੈ, ਉਹਨੂੰ ਜਲਦ ਤੋਂ ਜਲਦ ਮਨਜ਼ੂਰ ਕਰਾਇਆ ਜਾਵੇ ਅਤੇ ਨਾਲ ਹੀ ਗੱਲ ਕੀਤੀ ਗਈ ਬੀਓਜੀ ਦੁਆਰਾ ਜਿਹੜੇ ਰੂਲਸ ਪਾਸ ਕੀਤੇ ਗਏ ਹੈ, ਪੰਜਾਬ ਸਿਵਲ ਸਰਵਿਸ ਨੂੰ ਹੱਟ- ਛੱਡਦੇ ਹੋਏ ਨਵੇਂ ਰੂਲਸ ਬਣਾਏ ਗਏ ਹੈ, ਉਹਨਾਂ ਨੂੰ ਡਿਨਾਈ ਕੀਤਾ ਗਿਆ ਅਤੇ ਵਾਪਸ ਲਓ- ਵਾਪਸ ਲੈਣ ਬਾਰੇ ਪੁਰਜ਼ੋਰ ਅਪੀਲ ਕੀਤੀ ਗਈ। ਕੱਲ ਪ੍ਰਦੀਪ ਮਲੂਕਾ ਜੀ ਦੁਆਰਾ ਸਿੱਖਿਆ ਮੰਤਰੀ ਨਾਲ ਮੀਟਿੰਗ ਕੀਤੀ ਗਈ ਸੀ, ਉਹਦੇ ਵਿੱਚ ਛੇਵਾਂ ਪੇ ਕਮਿਸ਼ਨ ਅਤੇ ਸਿੱਖਿਆ ਵਿਭਾਗ ਦੀ ਮਰਜਿੰਗ ਬਾਰੇ ਵਿਸਤਾਰ 'ਚ ਗੱਲ ਕੀਤੀ ਗਈ ਸੀਗੀ ਤੇ ਅੱਜ ਫੋਕਸ ਇਸੇ ਚੀਜ਼ ਤੇ ਰੱਖਿਆ ਗਿਆ ਕਿ ਜਲਦ ਤੋਂ ਜਲਦ ਡੀਏ ਦੀ ਫਾਈਲ ਹੈ ਜਿਹੜੀ, ਉਹਨੂੰ ਮਨਜ਼ੂਰ ਕਰਾਉਣ ਤੇ ਇਹ ਸਾਡੀ ਮਦਦ ਕੀਤੀ ਜਾਵੇ। ਤੇ ਸਿੱਖਿਆ ਮੰਤਰੀ ਵੱਲੋਂ ਇਹ ਕਿਹਾ ਗਿਆ ਕਿ ਮੈਂ ਆਪਦੀ ਪੂਰੀ ਕੋਸ਼ਿਸ਼ ਕਰੂੰਗਾ, ਵਿੱਤ ਮੰਤਰੀ ਨਾਲ ਮੇਰੀ ਮੀਟਿੰਗ ਕਰਾਈ ਜਾਵੇ। ਤੇ ਇਸ ਲਈ ਹੁਣ ਅੱਗੇ ਵਿਸਤਾਰ 'ਚ ਜਿਹੜੀ ਗੱਲਬਾਤ ਹੋਈ, ਉਹਦੇ ਬਾਰੇ ਪ੍ਰਦੀਪ ਮਲੂਕਾ ਜੀ ਤੁਹਾਨੂੰ ਦੱਸਣਗੇ।
ਬਹੁਤ ਹੀ ਸਤਿਕਾਰਯੋਗ ਕੰਪਿਊਟਰ ਅਧਿਆਪਕ ਸਾਥੀਓ, ਅੱਜ ਜਿਹੜੀ ਆਪਣੀ ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ ਦੀ ਮੀਟਿੰਗ ਸੀ ਗਿਆਰਾਂ ਵਜੇ, ਉਹ special principal secretary to C M ਸੀਗੀ ਤੇ ਅਸੀਂ ਉਹ ਮੀਟਿੰਗ ਲਈ ਗਏ ਜਦੋਂ, ਤੇ ਉਹਨਾਂ ਨੇ ਸਾਡੀ ਚਲੋ ਗੱਲਬਾਤ ਸ਼ੁਰੂ ਕੀਤੀ ਅਸੀਂ ਵੀ ਇਸ ਤਰ੍ਹਾਂ ਸਾਨੂੰ ਅਪਾਇੰਟਮੈਂਟ ਲੈਟਰ ਜਾਰੀ ਹੋਇਆ ਹੋਇਆ ਹੈ, ਨੋਟੀਫਿਕੇਸ਼ਨ ਹੋਏ ਹੋਏ ਹੈ, ਸਟੇਟ ਗਵਰਨਮੈਂਟ ਨੇ ਫੈਸਲੇ ਲਏ ਹੋਏ ਹੈ। ਤੇ ਉਹ ਕਹਿੰਦੇ ਵੀ ਮੈਨੂੰ ਤੁਸੀਂ ਪੰਜ ਕੁ ਮਿੰਟ ਦਿਓ। ਉਹਨਾਂ ਨੇ ਸਾਰੇ ਉਹ ਸਟੱਡੀ ਕੀਤੇ ਜਦੋਂ, ਕਹਿੰਦੇ ਹੁਣ ਦੱਸੋ ਅੱਗੇ। ਅਸੀਂ ਕਿਹਾ ਵੀ ਇੱਕ ਬੀਓਜੀ ਦੀ ਹੁਣ ਮੀਟਿੰਗ ਹੋਈ ਹੈਗੀ, ਉਹਦੇ ਚ ਮਤਲਬ ਕਿ ਜੋ ਸਾਨੂੰ ਮਿਲਦਾ ਸੀ ਉਹ ਸਾਨੂੰ ਉੱਥੇ ਹੀ ਕਲੋਜ਼ ਕਰਨਾ ਚਾਹੁੰਦੇ ਨੇਗੇ, ਵੀ ਸਾਡੇ ਇੱਕ ਰੂਲ ਸਾਡੇ ਤੇ ਥੋਪ ਕੇ ਇਹਨਾਂ ਤੋਂ ਬਿਨਾਂ ਸਾਡੇ ਅਪਾਇੰਟਮੈਂਟ ਲੈਟਰ ਕੁਐਸ਼ ਕਰਕੇ ਤੇ ਸਾਡੇ ਨਾਲ ਧੱਕਾ ਕਰ ਰਹੇ ਆ। ਤੇ ਉਹ ਕਹਿੰਦੇ ਵੀ ਨਹੀਂ, ਇਹ ਤਾਂ ਗਲਤ ਗੱਲ ਆ, ਮੈਂ ਵੀ ਦੇਖ ਲਿਆ ਹੁਣ ਇਹ ਸਾਰਾ ਕੇਸ ਤੇ ਮੈਂ ਸੀਐਮ ਸਾਹਿਬ ਨਾਲ ਵੀ ਇਹਦੇ ਧਿਆਨ ਚ ਲਿਆ ਦਿੰਦਾ ਮਸਲਾ। ਤੇ ਉਹਨਾਂ ਨੇ ਕਮਲ ਕਿਸ਼ੋਰ ਜੀ ਨੂੰ ਡਾਇਰੈਕਸ਼ਨ ਚ ਦਿੱਤੀਆਂ ਉੱਥੇ ਹੀ ਸਾਡੇ ਸਾਹਮਣੇ ਹੀ ਵੀ ਤੁਸੀਂ ਸਾਰੀ ਰਿਪੋਰਟ ਮੈਨੂੰ ਪੇਸ਼ ਕਰੋ। ਤੇ ਉਹ ਕਹਿੰਦੇ ਵੀ ਤੁਸੀਂ ਬੇਫਿਕਰ ਹੋ ਜਾਓ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ। ਬੀਓਜੀ ਜੋ ਵੀ ਕੁਝ ਕਰਦੀ ਹੈ ਫੈਸਲੇ ਜਾਂ ਕੋਈ ਵੀ ਫੈਸਲਾ ਬਣਦਾ ਕਾਨੂੰਨ, ਉਹ ਕੋਈ ਪੱਥਰ ਤੇ ਲਕੀਰ ਨਹੀਂ ਹੁੰਦੀ, ਉਹ ਵੀ ਬਦਲੀ ਜਾਂਦੀ ਹੁੰਦੀ ਹੈਗੀ। ਤੇ ਉਹਨਾਂ ਨੇ ਸਾਨੂੰ ਇਹ ਪੂਰਾ ਭਰੋਸਾ ਦਿੱਤਾ ਵੀ ਮੈਂ ਤੁਹਾਡੇ ਨਾਲ ਆ ਤੇ ਅਸੀਂ ਤੁਹਾਡੀ ਮਦਦ ਕਰਾਂਗੇ, ਇਸ ਲਈ ਅਸੀਂ ਬੈਠੇ ਹਾਂ ਵੀ ਤੁਹਾਡੇ ਨਾਲ ਧੱਕਾ ਹੈ। ਤੇ ਉਹਦਾ ਅਸੀਂ ਬੈਕਅਪ ਲੈ ਰਹੇ ਹਾਂ, ਹੁਣ ਕੱਲ ਤੱਕ ਲੈ ਲਾਂਗੇ ਉਹਦਾ ਬੈਕਅਪ। ਉਹਨਾਂ ਦਾ ਫੋਨ ਆ ਜਾਊਗਾ, ਉਹਨਾਂ ਨੇ ਸਪੈਸ਼ਲੀ ਸਾਡਾ ਨੰਬਰ ਵੀ ਲਿਆ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਡੀ ਗੱਲ ਜ਼ਰੂਰ ਰੱਖਾਂਗੇ। ਹੁਣ ਅੱਜ ਜਿਹੜੀ ਉਸ ਤੋਂ ਬਾਅਦ ਇੱਕ ਵਜੇ ਮੀਟਿੰਗ ਸੀ, ਉਹ ਮਤਲਬ ਕਿ ਸਿੱਖਿਆ ਮੰਤਰੀ ਨੇ ਸਾਡੀ ਛੇ ਵਜੇ ਮੀਟਿੰਗ ਹੋਈ ਹੈ ਲਗਭਗ, ਹੁਣ ਸਾਢੇ ਪੰਜ ਹੋਇਆ, ਸਾਢੇ ਪੰਜ ਛੇ ਵਜੇ ਉਹ ਮੀਟਿੰਗ ਹੋਈ ਹੈਗੀ। ਉਹ ਕੱਲ ਦੀ ਲੜੀ ਤੋਂ ਹੀ ਉਹਨਾਂ ਨੇ ਸ਼ੁਰੂ ਕੀਤੀ। ਉਹ ਮੈਨੂੰ ਬਸ ਇਹੀ ਸਵਾਲ ਉਹਨਾਂ ਨੇ ਪਹਿਲਾਂ ਪੁੱਛਿਆ ਵੀ ਸਾਡੀ ਗੱਲ ਸੁਣਨ ਦੀ ਬਜਾਏ ਕਹਿੰਦੇ ਵੀ ਫਾਈਨਾਂਸ ਮਿਨਿਸਟਰ ਲਿਆਓ, ਕਿੱਥੇ ਨੇਗੇ? ਅਸੀਂ ਕਿਹਾ ਚਲੋ ਕੋਈ ਨਹੀਂ, ਉਹ ਵੀ ਲੈ ਆਉਣੇ ਆ। ਉਹ ਮੈਂ ਦੱਸਿਆ ਵੀ ਉਹਨਾਂ ਦਾ ਅੱਜ ਅਸੀਂ ਗਏ ਸੀਗੇ, ਉਹਨਾਂ ਦਾ ਸ਼ਡਿਊਲ ਕੋਈ ਬਿਜ਼ੀ ਸੀਗਾ ਤੇ ਉਹਨਾਂ ਦੇ ਅਧਿਕਾਰੀ ਉਹ ਕਹਿੰਦੇ ਸੀ ਵੀ ਅਸੀਂ ਮੀਟਿੰਗ ਦੇ ਵਿੱਚ ਹਾਜ਼ਰ ਹੋ ਜਾਂਗੇ। ਤੇ ਪਹਿਲਾਂ ਅਸੀਂ ਫਿਰ ਡੀਏ ਦੀ ਗੱਲ ਕੀਤੀ ਜਦੋਂ ਵੀ ਤੁਸੀਂ ਡੀਏ ਸਾਡਾ ਇੰਪਲੀਮੈਂਟ ਕਰੋ, ਵੀ ਤੁਸੀਂ ਵੀ ਟਿੱਪਣੀ ਦਿਓ, ਡੀਓ ਲੈਟਰ ਲਿਖੋ ਉਹਨਾਂ ਨੂੰ। ਉਹ ਕਹਿ ਰਹੇ ਨੇ ਵੀ ਸਾਨੂੰ ਬਾਰਾਂ ਤਰੀਕ ਦਿੱਤੀ ਜਾਵੇ, ਅਸੀਂ ਲਾਗੂ ਕਰਾਂਗੇ, ਪਰ ਤੁਸੀਂ ਜੋ ਇੰਚਾਰਜ ਮਿਨਿਸਟਰ ਹੋ ਤੇ ਤੁਸੀਂ ਕਿਉਂ ਨਹੀਂ ਕਹਿੰਦੇ? ਤੁਹਾਡਾ ਵੀ ਹੱਕ ਬਣਦਾ ਕਹਿਣ ਦਾ। ਤਾਂ ਉਹਦੇ ਚ ਮਤਲਬ ਕਿ ਐਜੂਕੇਸ਼ਨ ਸੈਕਟਰੀ ਵੀ ਬੋਲੇ ਤੇ ਉਹ ਵੀ ਬੋਲੇ ਵੀ ਇਹ ਕਿਹੜਾ ਫਾਈਨਾਂਸ ਮਿਨਿਸਟਰ ਦਾ ਪ੍ਰੈਰੋਗੇਟਿਵ ਹੁੰਦਾ ਵੀ ਇਹ ਜਿਹੜਾ ਡੀਏ ਦੇਣਾ। ਉਹਦੇ 'ਚ ਸਾਡੀ ਟਿੱਪਣੀ ਵੈਸੇ ਕੋਈ ਬਣਦੀ ਨਹੀਂ, ਪਰ ਮੈਂ ਕਹਿ ਦੂੰਗਾ ਵੀ ਉਹਨਾਂ ਨੂੰ ਮੈਂ ਪਹਿਲਾਂ ਵੀ ਕਹਿ ਚੁੱਕਿਆ ਤੇ ਅਸੀਂ ਤੁਹਾਡੇ ਨਾਲ ਆ, ਵੀ ਐਸੀ ਗੱਲ ਨਹੀਂ ਵੀ ਅਸੀਂ ਚਾਹੁੰਦੇ ਆ ਵੀ ਤੁਹਾਨੂੰ ਸਾਰਾ ਕੁਝ ਹੀ ਮਿਲੇ। ਚਲੋ ਫਿਰ ਨੈਕਸਟ ਕਿਹੜੀ ਗੱਲ ਸੀਗੀ ਨਵੇਂ, ਅਸੀਂ ਆਖਿਆ ਵੀ ਜਿਹੜੇ ਸਰਵਿਸ ਰੂਲ ਹੈ ਬੀਓਜੀ ਦੇ ਵਿੱਚ ਤੁਸੀਂ ਅਪਰੂਵ ਕਰਤੇ, ਤੇ ਜਦੋਂ ਕਿ ਤੁਸੀਂ ਇੰਚਾਰਜ ਮਿਨਿਸਟਰ ਹੋ, ਐਜੂਕੇਸ਼ਨ ਸੈਕਟਰੀ ਹੈ, ਫਾਈਨਾਂਸ ਸੈਕਟਰੀ ਵੀ ਸੀਗੇ ਉਸ ਦਿਨ ਮੀਟਿੰਗ ਦੇ ਵਿੱਚ, ਉਹ ਵੀ ਕਹਿੰਦੇ ਸੀ ਅਸੀਂ ਇੱਧਰ ਨੂੰ ਹਾਮੀ ਭਰਾਂਗੇ। ਦੋ ਜ਼ਿਲ੍ਹਾ ਸਿੱਖਿਆ ਅਫਸਰ ਵੀ ਉਸ ਕਮੇਟੀ ਦੇ ਵਿੱਚ, ਆਪਣੇ ਇੰਨੇ ਮੈਂਬਰ ਕਮੇਟੀ ਦੇ ਵਿੱਚ ਹੈ, ਪਰ ਰੂਲ ਆਪਣੇ ਅਗੇਨਸਟ ਲਾਗੂ ਹੋਣ। ਤਾਂ ਫਿਰ ਇਹ ਤੁਸੀਂ ਕੀ ਕੀਤਾ ਜੀ? ਤੁਸੀਂ ਇੱਕ ਇੰਚਾਰਜ ਮਿਨਿਸਟਰ ਹੋ, ਤਾਂ ਉਹ ਮਤਲਬ ਕਿ ਬਾਹਲੀ ਬੇਵਸੀ ਨਾਲ ਉਹ ਕਹਿੰਦੇ ਸੀ ਵੀ ਬ੍ਰਦਰ ਮੈਂ ਅਸੀਂ ਤੁਹਾਡੇ ਨਾਲ ਆਂਗੇ, ਪਰ ਤੁਸੀਂ ਮੈਨੂੰ ਇੱਕ ਵਾਰੀ ਫਾਈਨਾਂਸ ਮਿਨਿਸਟਰ ਨਾਲ ਇਕੱਠੇ ਬਣਾ ਦਿਓ, ਮੈਂ ਹਜੇ ਵੀ ਤੁਹਾਡੇ ਪੂਰੇ ਨਾਲ ਆ ਵੀ ਤੁਹਾਡਾ ਹੱਲ ਕਰਾਂਗਾ। ਉਹ ਇਸ ਗੱਲ ਤੇ ਬੇਵਸੀ ਤੇ ਰਹੇ, ਪਰ ਉਹ ਕਹਿੰਦੇ ਵੀ ਤੁਸੀਂ ਮੈਨੂੰ ਫਾਈਨਾਂਸ ਮਿਨਿਸਟਰ ਨਾਲ ਬਿਠਾਓ। ਹੁਣ ਸਾਥੀ ਉਹ ਦੇਖੋ ਵੀ ਇੱਕੋ ਮਿਨਿਸਟਰ ਨੇ ਦੋ, ਆਪਣੇ ਕੋਲੇ ਇਹੋ ਜਿਹਾ ਕਿਹੜਾ ਪੋਰਟਫੋਲੀਓ ਹੈ ਵੀ ਆਪਾਂ ਉਹਨਾਂ ਨੂੰ ਇਕੱਠੇ ਬਹਾਈਏ? ਆਪਣੇ ਕੋਲ ਸਿਰਫ ਇੱਕ ਹੀ ਪੋਰਟਫੋਲੀਓ ਹੈ ਵੀ ਆਪਾਂ ਸੰਘਰਸ਼ ਨਾਲ ਉਹਨਾਂ ਨੂੰ ਇਕੱਠੇ ਕਰ ਸਕਦੇ ਹਾਂ। ਉਹ ਤਾਂ ਰਾਤ ਨੂੰ ਮੀਟਿੰਗ ਕਰਨਗੇ ਬਾਰਾਂ ਵਜੇ, ਪਰ ਆਪਣੇ 'ਚ ਹੁਣ ਇਹ ਦਮ ਚਾਹੀਦਾ ਕਲੀਅਰ ਕੱਟ। ਤਾਂ ਆਪਾਂ ਨੂੰ ਇਸ ਤਰ੍ਹਾਂ ਦਾ ਮਤਲਬ ਕਿ ਸੰਘਰਸ਼ ਖੜਾ ਕਰਨਾ ਪਊਗਾ, ਉਹ ਆਪਣੇ ਆਪ ਇਕੱਠੇ ਹੋਣ। ਤੇ ਅੱਜ ਦੀਆਂ ਮੀਟਿੰਗਾਂ ਦਾ ਇਹੀ ਸੀਗਾ, ਤੇ ਅੱਗੇ ਜੋ ਨਹੀਂ ਆਪਣਾ ਜਿਹੜਾ ਕੋਈ ਹੈਗਾ ਪ੍ਰੋਸੀਡਿੰਗ ਉਹ ਦੱਸ ਦਿਓ ਤੁਸੀਂ।
ਇਹਦੇ ਸਾਥੀਓ ਮੈਂ ਇਹੀ ਕਹੂੰਗਾ, ਆਪਾਂ ਜਿਵੇਂ ਚੌਵੀ ਨਵੰਬਰ ਨੂੰ ਰੈਲੀ ਕੀਤੀ, ਜਿਹੜਾ ਸੰਘਰਸ਼ ਕੀਤਾ, ਉਹਦੇ ਨਾਲ ਆਪਾਂ ਬਾਰਾਂ ਦਸੰਬਰ ਨੂੰ ਪੱਤਰ ਜਾਂ ਸਟੇਟਮੈਂਟ ਜਾਰੀ ਕਰਾ ਲਈ ਕਿ ਬਾਰਾਂ ਦਸੰਬਰ ਤੱਕ ਡੀਏ ਜਾਰੀ ਹੋ ਜੂ। ਤੇ ਜੇ ਆਪਾਂ ਇਹ ਸੰਘਰਸ਼ ਕਰਦੇ ਰਹੇ ਤੇ ਉਹ ਜਿਹੜੀ ਸਟੇਟਮੈਂਟ ਹੈ ਉਹਨੂੰ ਆਪਾਂ ਜ਼ਮੀਨੀ ਹਕੀਕਤ ਬਣਾਵਾਂਗੇ ਤੇ ਬਾਰਾਂ ਦਸੰਬਰ ਤੋਂ ਪਹਿਲਾਂ ਪਹਿਲਾਂ ਆਪਣੇ ਸਭ ਤੇ ਡੀਏ ਪੂਰੇ ਦਾ ਪੂਰਾ ਲਾਗੂ ਹੋ ਜਾਊਗਾ। ਇਹ ਬਸ ਆਪਣੇ ਤੇ ਡਿਪੈਂਡ ਕਰਦਾ ਹੈ ਕਿ ਆਪਾਂ ਸੰਗਰੂਰ ਮੋਰਚੇ 'ਚ ਸ਼ਮੂਲੀਅਤ ਕਰਦੇ ਹਾਂ, ਕੀ ਆਪਾਂ ਸੰਘਰਸ਼ ਕਰਦੇ ਹਾਂ। ਜੇ ਆਪਣੇ ਦਮ ਹੋਇਆ ਸੰਘਰਸ਼ ਕਰਨ ਦਾ, ਅਗਲੇ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਆਪਾਂ ਇਹਨੂੰ ਪੂਰਾ ਕਰਾ ਲਾਂਗੇ, ਤੇ ਜੇਕਰ ਆਪਾਂ ਘਰੇ ਬੈਠੇ